ਅਯੁੱਧਿਆ ਵਿੱਚ ਸ਼੍ਰੀ ਰਾਮ ਮੰਦਰ ਦੀ ਪ੍ਰਾਣ ਪ੍ਰਤਿਸ਼ਠਾ ਦੇ ਚਲਦਿਆਂ ਦੇਸ਼ ਅਤੇ ਦੁਨੀਆ ਭਰ ਦੇ ਰਾਮ ਭਗਤਾਂ ਵਿੱਚ ਭਾਰੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ। ਅੰਮ੍ਰਿਤਸਰ ਵਿੱਚ ਵੀ ਥਾਂ-ਥਾਂ ਤੇ ਲੰਗਰ ਲਗਾਏ ਗਏ ਅਤੇ ਹਵਨ ਯੱਗ ਕੀਤੇ ਗਏ। ਇੱਕ ਸਮਾਜ ਸੇਵੀ ਸੰਸਥਾ ਵੱਲੋਂ ਆਟੇ ਦਾ ਲੰਗਰ ਲਗਾਇਆ ਗਿਆ। ਉਹਨਾਂ ਨੇ ਗਰੀਬ ਲੋਕਾਂ ਅਤੇ ਸੜਕ ਤੇ ਰਹਿਣ ਵਾਲੇ ਭਿਖਾਰੀਆਂ ਨੂੰ ਆਟਾ ਵੰਡਿਆ। ਇਸ ਮੌਕੇ ਸਮਾਜ ਸੇਵੀ ਵਰੁਣ ਸਰੀਨ ਨੇ ਕਿਹਾ ਕਿ ਪ੍ਰਾਣ ਪ੍ਰਤਿਸ਼ਠਾ ਦੇ ਇਤਿਹਾਸਕ ਦਿਨ ਦਾ ਸਾਰਿਆਂ ਨੂੰ ਕਈ ਸਾਲਾਂ ਤੋਂ ਇੰਤਜ਼ਾਰ ਸੀ। ਇਸ ਦਿਨ ਨੂੰ ਮਹਾ ਦੀਵਾਲੀ ਦੇ ਤੌਰ ਤੇ ਮਨਾਇਆ ਗਿਆ ਹੈ। ਉਹਨਾਂ ਆਪਣੇ ਸਾਥੀਆਂ ਸਮੇਤ ਤਕਰੀਬਨ 108 ਆਟੇ ਦੇ ਪੈਕੇਟ ਗਰੀਬਾਂ ਨੂੰ ਵੰਡੇ।
ਅੱਜ ਤੁਹਾਨੂੰ ਜਿੱਦਾਂ ਪੂਰੇ ਦੇਸ਼ ਵਾਸੀਆਂ ਨੂੰ ਪਹਿਲਾਂ ਤੇ ਬਹੁਤ-ਬਹੁਤ ਰਾਮ ਮੰਦਿਰ ਦੀ ਵਧਾਈ। ਅੱਜ ਜਿੱਦਾਂ ਕਿ ਤੁਹਾਨੂੰ ਪਤਾ, ਸਾਡੇ ਦੇਸ਼ ਵਾਸਤੇ ਬਹੁਤ ਇਤਿਹਾਸਿਕ ਦਿਨ ਹੈ। ਅੱਜ ਮਹਾ ਦੀਵਾਲੀ ਦੇ ਰੂਪ 'ਚ ਇਹ ਦਿਨ ਮਨਾਇਆ ਜਾ ਰਿਹਾ ਵਾ ਤੇ ਸਾਡੇ ਵੱਲੋਂ ਵੀ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਕਿ ਆਪਾਂ ਹਰ ਗਰੀਬ ਪਰਿਵਾਰ ਨੂੰ ਜਾਂ ਜਿਹਨੂੰ ਵੀ ਲੋੜ ਹੈ, ਅਸੀਂ ਉਹਨੂੰ ਆਟੇ ਦੇ ਤੋੜੇ ਦੇ ਰਹੇ ਹਾਂ। ਅਸੀਂ 108 ਆਟੇ ਦੇ ਤੋੜੇ ਇੱਥੇ ਲਾਰੈਂਸ ਰੋਡ ਵੰਡ ਕੇ ਚੱਲੇ ਹਾਂ ਤੇ 108 ਤੋੜੇ ਹਾਲੇ ਆਪਾਂ ਗਊਸ਼ਾਲਾ ਲੋਹਗੜ੍ਹ ਵਾਲੇ ਬੰਨੇ ਵੀ ਵੰਡਣੇ ਨੇ, ਕਿਉਂਕਿ 108 ਦਾ ਮਹੱਤਵ।